ਹਾਂਜੀ ਬੇਟਾ, ਤੇਰਾਂ ਤਰੀਕ ਨੂੰ ਫਿਲਮ ਆ ਰਹੀ ਹੈ ਡਾਕੂਆਂ ਦਾ ਮੁੰਡਾ ਤਿੰਨ, ਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣੇ?
ਸਰ, ਇਹ ਹੈ ਕਿ ਮੂਵੀ ਦਾ ਟ੍ਰੇਲਰ ਦੇਖਿਆ ਸੀਗਾ ਕਿ ਮੂਵੀ ਬਹੁਤ ਅੱਛੀ ਲੱਗੀ ਹੈ। ਅਸੀਂ ਮੈਡਮ ਦੇ ਬਹੁਤ ਬਹੁਤ ਵੱਡੇ ਫੈਨ ਹੈਗੇ ਆ ਦੇਵ ਖਰੋੜ ਦੇ ਵੀ। ਹਾਂਜੀ, ਸਭ ਮੂਵੀ ਦੇਖਣ ਤੋਂ ਬਹੁਤ ਅੱਛੀ ਮੂਵੀ ਹੈਗੀ ਆ।
ਠੀਕ ਹੈ, thank you. ਠੀਕ ਹੈ, thank you.
ਬਾਈ ਜੀ,
ਸਾਡੇ ਵਿੱਚ ਮੌਜੂਦ ਨੇ ਦੇਵ ਖਰੋੜ ਜੀ, ਜੋ ਕਿ ਹੀਰੋ ਨੇ ਡਾਕੂਆਂ ਦਾ ਮੁੰਡਾ ਤਿੰਨ, ਤੇ ਨਾਲ ਹੀਰੋਇਨ ਵਾਣੀ ਸੰਧੂ ਜੀ, ਤੇ ਇਹਨਾਂ ਦੀ ਫਿਲਮ ਆ ਰਹੀ ਹੈ, ਤੇਰਾਂ ਜੂਨ ਨੂੰ ਲਾਂਚ ਹੋ ਰਹੀ ਹੈ। ਤੇ ਦੇਵ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਫਿਲਮ ਬਾਰੇ?
ਤੇਰਾਂ ਜੂਨ ਨੂੰ ਰਿਲੀਜ਼ ਹੋ ਰਹੀ ਹੈ ਜੀ ਡਾਕੂਆਂ ਦਾ ਮੁੰਡਾ ਤਿੰਨ। ਦੋ ਪਾਰਟ ਆ ਚੁੱਕੇ ਨੇ। ਬੜਾ ਪਿਆਰ ਦਿੱਤਾ ਸਾਰਿਆਂ ਨੇ। ਦੋਵੇਂ ਜਿਹੜੇ ਪਹਿਲੇ ਪਾਰਟ ਸੀਗੇ, ਬਲੌਕਬਸਟਰ ਰਹੇ ਨੇ ਪੰਜਾਬੀ ਸਿਨੇਮੇ ਦੇ ਵਿੱਚ, ਤੇ ਉਹ ਆਟੋਬਾਇਓਗ੍ਰਾਫੀ ਸੀਗੀਆਂ, ਕਿਸੇ ਦੀ ਜ਼ਿੰਦਗੀ ਤੋਂ ਇਨਸਪਾਇਰ ਸੀਗੀਆਂ ਫਿਲਮਾਂ ਦੋਵੇਂ।
ਠੀਕ ਹੈ।
ਇੱਕ ਮਿੰਟੂ ਗੁਰਸਰੀਆ ਬਾਈ ਦੇ ਉੱਤੇ ਸੀਗੀ, ਇੱਕ ਮੰਗਾ ਸਿੰਘ ਅੰਡਾਲ ਦੇ ਉੱਤੇ ਸੀ। ਇਹ ਜਿਹੜੀ ਫਿਲਮ ਹੈ ਜੀ, ਇਹ ਫਿਕਸ਼ਨਲ ਫਿਲਮ ਹੈ, ਬਟ ਇਹ ਵੀ ਸਟਾਇਰ ਕਰਦੀ ਹੈ ਸਮਾਜ ਦੀਆਂ ਬੁਰਾਈਆਂ ਤੇ, ਤੇ ਨਾਲ ਨਾਲ ਤੁਹਾਡਾ ਐਂਟਰਟੇਨਮੈਂਟ ਦਾ ਬਹੁਤ ਅਸੀਂ ਖਿਆਲ ਰੱਖਿਆ ਕਿ ਤੁਸੀਂ ਹੱਸੋ ਫਿਲਮ ਦੇ ਵਿੱਚ, ਐਂਟਰਟੇਨ ਮਿਲੇ ਤੁਹਾਨੂੰ, ਤੇ ਫਿਲਮ ਤੁਹਾਨੂੰ ਇਮੋਸ਼ਨਲੀ ਵੀ ਨਾਲ ਜੋੜਦੀ ਹੈ ਔਰ ਇੱਕ ਮੈਸੇਜ ਵੀ ਕਨਵੇ ਕਰਦੀ ਹੈ।
ਤੁਹਾਡੀ ਪਹਿਲਾਂ ਫਿਲਮ ਆਈ ਹੈ, ਜਿਵੇਂ ਰੁਪਿੰਦਰ ਗਾਂਧੀ ਇੱਕ, ਦੋ, ਤਿੰਨ ਆਈਆਂ ਨੇ, ਬਹੁਤ ਲੋਕਾਂ ਨੂੰ ਹੁੰਗਾਰਾ ਮਿਲਿਆ, ਤੇ ਡਾਕੂਆਂ ਦਾ ਮੁੰਡਾ ਵੀ ਦੋ ਭਾਗ ਆ ਚੁੱਕੀ ਹੈ।
ਹੂੰ।
ਤੇ ਅੱਗੇ ਤੁਸੀਂ ਇਨ ਫਿਊਚਰ ਤੁਸੀਂ ਕੀ ਕਰਨਾ ਚਾਹੁੰਦੇ ਹੋ ਇਸ ਲਾਈਨ 'ਚ?
ਫਿਲਮਾਂ ਹੀ ਕਰਨਾ ਚਾਹੁੰਦਾ ਜੀ ਮੈਂ।
ਨਹੀਂ, ਇਹ ਕਹਿਣ ਦਾ ਮਤਲਬ ਹੈ ਜਿਸ ਤਰ੍ਹਾਂ ਪੰਜਾਬੀ ਸੱਭਿਆਚਾਰ ਦੇ ਵਿੱਚ ਨਿਘਾਰ ਆ ਰਹੇ ਹੈ, ਤੇ ਉਹਦੇ ਬਾਰੇ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ?
ਨਹੀਂ, ਨਿਘਾਰ ਤਾਂ ਮੈਨੂੰ ਲੱਗਦਾ ਨਹੀਂ ਹੈ ਕਿ ਜੇ ਆਪਾਂ ਕਹਿ ਦਿੰਦੇ ਕਿ ਨਿਘਾਰ ਆ ਰਿਹਾ। ਸੋ ਪੰਜਾਬੀ ਸੱਭਿਆਚਾਰ ਤਾਂ ਠੀਕ ਹੈ, ਬਿਲਕੁਲ ਸਾਂਭਿਆ ਹੋਇਆ ਲੋਕਾਂ ਨੇ ਸਾਰੇ। ਹਾਂ, ਕੁਝ ਕੁ ਚੀਜ਼ਾਂ ਹੋ ਜਾਂਦੀਆਂ ਨੇ ਕਦੇ ਜਿਨ੍ਹਾਂ ਨੂੰ ਅਸੀਂ ਹਾਈਲਾਈਟ ਕਰਦੇ ਨੇ, ਸਾਨੂੰ ਲੱਗਦਾ ਕਿ ਸਾਰਾ ਹੀ ਆਵਾ ਉੱਤਾ ਕੁੱਤਿਆ ਗਿਆ। ਇਹੋ ਜਿਹਾ ਨਹੀਂ ਹੈਗਾ। ਸਾਡੇ ਸਮਝਦਾਰ ਲੋਕ ਵੀ ਨੇ, ਚੰਗੇ ਲੋਕ ਵੀ ਨੇ, ਜਿਨ੍ਹਾਂ ਨੇ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਵਿਰਸੇ ਨੂੰ ਸੰਭਾਲਿਆ ਹੋਇਆ, ਪੰਜਾਬੀ ਬੋਲੀ ਨੂੰ ਸੰਭਾਲਿਆ ਹੋਇਆ, ਔਰ ਉਹ ਸਿਨੇਮਾ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦਾ। ਸਿਨੇਮੇ ਦੇ ਵਿੱਚ ਅਸੀਂ ਚਾਹੇ ਅਸੀਂ ਵਿਆਹ ਸ਼ਾਦੀਆਂ ਵਾਲੀਆਂ ਸਾਡੀਆਂ ਫਿਲਮਾਂ ਆਉਂਦੀਆਂ ਨੇ, ਤਾਂ ਉਹਦੇ ਵਿੱਚ ਅਸੀਂ ਪੰਜਾਬ ਦਾ ਸੱਭਿਆਚਾਰ ਹੀ ਦਿਖਾਉਂਦੇ ਹਾਂ ਔਰ ਕੋਈ ਨਾ ਕੋਈ ਮੈਸੇਜ ਕਨਵੇ ਕਰਕੇ ਜਾਂਦੇ ਹਾਂ। ਸਾਡੀਆਂ ਕਦੇ ਵੀ ਪੰਜਾਬ ਦੀਆਂ ਫਿਲਮਾਂ ਇੱਦਾਂ ਦੀਆਂ ਨਹੀਂ ਰਹੀਆਂ ਕਿ ਉਹ ਪੰਜਾਬ ਨੂੰ ਕਿਸੇ ਯੂਥ ਨੂੰ ਕਿਸੇ ਗਲਤ ਰਸਤੇ ਜਾਂ ਗਲਤ ਪਾਸੇ ਲੈ ਕੇ ਜਾਂਦੀਆਂ ਨੇ। ਟਾਈਟਲ ਹਾਂ ਇਦਾਂ ਦੇ ਹੋ ਸਕਦੇ ਨੇ, ਬਟ ਜਦੋਂ ਤੁਸੀਂ ਫਿਲਮ ਦੇਖਣ ਲਈ ਜਾਂਦੇ ਹੋ ਤਾਂ ਉਹਦੇ ਵਿੱਚ ਕੋਈ ਨਾ ਕੋਈ ਮੈਸੇਜ ਜ਼ਰੂਰ ਮਿਲਦਾ ਤੁਹਾਨੂੰ।
ਤੁਹਾਡੀ ਕਿੰਨਵੀਂ ਫਿਲਮ ਹੈ ਲਾਈਫ ਵਿੱਚ?
ਮੇਰੀ ਹੋਊਗੀ ਜੀ ਇਹ, ਮੈਂ ਗਿਣੀ ਤਾਂ ਹੈ ਨਹੀਂ ਕਦੇ, ਪਰ ਮੈਨੂੰ ਲੱਗਦਾ ਵੀਹ ਜਾਂ ਪੱਚੀ ਫਿਲਮਾਂ ਕਰ ਲਈਆਂ ਮੈਂ।
ਵੀਹ ਪੱਚੀ ਵੀ ਹੋ ਗਈ।
ਠੀਕ ਹੈ ਜੀ।
ਹਾਂਜੀ।
ਤੇ ਬਾਣੀ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਰਾ ਕੁਝ ਹੀ ਸਰ ਨੇ ਦੱਸਤਾ ਹੈ। ਤੇਰਾਂ ਜੂਨ ਨੂੰ ਫਿਲਮ, ਉਹੀ ਦੱਸ ਰਹੀ ਆ, ਤੇਰਾਂ ਜੂਨ ਨੂੰ ਫਿਲਮ ਆ ਰਹੀ ਆ ਸਾਡੀ ਡਾਕੂਆਂ ਦਾ ਮੁੰਡਾ ਤਿੰਨ।
ਨਹੀਂ, ਫਿਰ ਵੀ ਕਹੋ ਤੁਸੀਂ, ਫਿਲਮ ਆ ਰਹੀ ਹੈ ਆਪਣੇ ਕਿਰਦਾਰ ਬਾਰੇ।
ਫਸਟ ਐਂਡ ਸੈਕੰਡ ਆਲਰੇਡੀ ਬਹੁਤ ਜ਼ਿਆਦਾ ਵੱਡੀਆਂ ਫਿਲਮਾਂ ਗਈਆਂ। ਸਾਨੂੰ ਪੂਰੀ ਉਮੀਦ ਆ ਕਿ ਤੁਸੀਂ ਇਸ ਫਿਲਮ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ। ਲਵ ਸਟੋਰੀ ਆ ਔਰ ਤੁਹਾਨੂੰ ਇਹ ਨਹੀਂ ਲੱਗੂਗਾ ਕਿ ਸਿਰਫ ਕੱਲਾ ਐਕਸ਼ਨ ਹੀ ਆ, ਫੈਮਿਲੀ ਪਿਕਚਰ ਆ। ਸੋ ਸਾਰੇ ਜਣੇ ਆਪਦੇ ਪਰਿਵਾਰਾਂ ਦੇ ਨਾਲ ਜ਼ਰੂਰ ਜਾ ਕੇ ਵੇਖ ਕੇ ਆਇਓ।
ਹੂੰ।
ਤੇ ਤੁਹਾਡਾ ਸੰਦੇਸ਼ ਕੀ ਹੈ?
ਮੈਂ ਵੀ ਕਹਿਣਾ ਚਾਹੂੰਗਾ ਜੀ ਕਿ ਜਦੋਂ ਕੋਈ ਸਾਊਥ ਦੀ ਐਕਸ਼ਨ ਫਿਲਮ ਆਉਂਦੀ ਆ ਤਾਂ ਅਸੀਂ ਪਰਿਵਾਰਾਂ ਸਮੇਤ ਸਿਨੇਮੇ ਦੇ ਵਿੱਚ ਜਾਂਦੇ ਹਾਂ ਔਰ ਉਹਦੇ ਵਿੱਚ ਤੁਹਾਨੂੰ ਉਹ ਚੀਜ਼ਾਂ ਵੀ ਨਹੀਂ ਮਿਲਦੀਆਂ। ਔਰ ਅਸੀਂ ਜਿਹੜਾ ਪੰਜਾਬ ਦੀ ਕੋਈ ਫਿਲਮ ਕਰਦੇ ਹਾਂ, ਜੇ ਉਹ ਐਕਸ਼ਨ ਹੁੰਦੀ ਹੈ ਤਾਂ ਉਹਦੇ ਵਿੱਚ ਅਸੀਂ ਕੋਈ ਮੈਸੇਜ ਵੀ ਦਿੰਦੇ ਹਾਂ, ਤੁਹਾਡੇ ਬੱਚਿਆਂ ਨੂੰ ਕੋਈ ਨਾ ਕੋਈ ਸੇਧ ਵੀ ਦਿੰਦੇ ਹਾਂ, ਐਂਟਰਟੇਨ ਵੀ ਕਰਦੇ ਹਾਂ। ਤਾਂ ਇਹਨੂੰ ਵੀ ਤੁਸੀਂ ਫੈਮਲੀਆਂ ਨਾਲ ਹੀ ਆਓ, ਤੁਸੀਂ ਐਂਟਰਟੇਨ ਕਰੋਗੇ। ਔਰ ਐਕਸ਼ਨ ਠੀਕ ਹੈ ਕਿ ਸਾਡੇ ਪੰਜਾਬੀ ਅਸੀਂ ਥੋੜ੍ਹੇ ਜਿਹੇ ਗਰਮ ਸੁਭਾਅ ਦੇ ਹਾਂ, ਸਾਡੇ ਤੌਰ ਤਰੀਕੇ ਥੋੜ੍ਹੇ ਜਿਹੇ ਅਲੱਗ ਨੇ ਦੂਜਿਆਂ ਨਾਲੋਂ, ਔਰ ਐਕਸ਼ਨ ਅਸੀਂ ਆਲਵੇਜ਼ ਪਸੰਦ ਕਰਦੇ ਰਹੇ ਹਾਂ। ਸੋ ਜੇ ਤੁਸੀਂ ਸਾਊਥ ਦੀਆਂ ਐਕਸ਼ਨ ਮੂਵੀਜ਼ ਦੇਖ ਸਕਦੇ ਹੋ ਤਾਂ ਪੰਜਾਬ ਦੀਆਂ ਐਕਸ਼ਨ ਮੂਵੀਜ਼ ਵੀ ਤੁਸੀਂ ਪਰਿਵਾਰਾਂ ਨਾਲ ਆ ਕੇ ਦੇਖੋ। ਇਹ ਇਕੱਲੇ ਯੂਥ ਦੀ ਫਿਲਮ ਫਿਲਮ ਨਹੀਂ ਹੈ, ਪੂਰੇ ਪਰਿਵਾਰਾਂ ਦੀ ਫਿਲਮ ਹੈ।
ਇਹ ਕਿੰਨੇ ਚਿਰ ਚ ਬਣ ਗਈ ਇਸ ਫਿਲਮ ਪੂਰੀ ਤੁਹਾਡੀ?
ਇਹਨੂੰ ਲੱਗੇ ਜੀ ਘੱਟੋ ਘੱਟ ਸ਼ੂਟਿੰਗ ਅਸੀਂ ਪੰਜਾਹ ਬਵੰਜਾ ਦਿਨਾਂ ਸ਼ੂਟਿੰਗ ਕੀਤੀ ਤਾਂ ਟੋਟਲ ਪ੍ਰੋਸੈਸ ਫਿਲਮ ਦਾ ਚਾਰ ਕੁ ਮਹੀਨੇ ਦਾ ਹੁੰਦਾ।
ਸਾਰੀ ਪੰਜਾਬ 'ਚ ਹੋਈ ਹੈ ਜੀ?
ਆ ਨਹੀਂ, ਦੇਹਰਾਦੂਨ ਕੀਤੀ ਹੈ ਜੀ ਅਸੀਂ, ਕਾਫੀ ਜੰਗਲਾਂ 'ਚ, ਦੇਹਰਾਦੂਨ ਦੇ ਜੰਗਲਾਂ 'ਚ ਫਿਲਮ ਫਿਲਮਾ ਕੇ ਆਏ ਹਾਂ ਅਸੀਂ ਔਰ ਤੁਹਾਨੂੰ ਦੇਖਣ ਨੂੰ ਬਹੁਤ ਖੂਬਸੂਰਤ ਫਿਲਮ ਲੱਗਣੀ ਹੈ।
ਟੋਟਲ ਬਜਟ ਕਿੰਨਾ ਲੱਗਿਆ ਤੇ?
ਬਜਟ ਤਾਂ ਪ੍ਰੋਡਿਊਸਰ ਹੀ ਦੱਸ ਸਕਦਾ ਜੀ, ਮੈਨੂੰ ਤਾਂ ਸਾਨੂੰ ਤਾਂ ਇਹੀ ਪਤਾ ਹੁੰਦਾ ਕਿ ਕਿ ਫਿਲਮ ਬਣ ਗਈ ਵਧੀਆ, ਬਸ ਠੀਕ ਹੈ ਜੀ।
ਸਹੀ ਗੱਲ ਆ।
ਬਜਟ ਵੱਡੇ ਬਜਟ ਦੀ ਫਿਲਮ ਹੈ ਕਿਉਂਕਿ ਡ੍ਰੀਮ ਰਿਐਲਿਟੀ ਉਹਨਾਂ ਨਾਲ ਮੇਰੀ ਅੱਠਵੀਂ ਨੌਵੀਂ ਫਿਲਮ ਹੈ ਔਰ ਜ਼ੀ ਸਿਨੇਮਾਜ਼ ਇਹਨੂੰ ਪ੍ਰੋਡਿਊਸ ਕਰ ਰਹੇ ਨੇ ਦੋਵੇਂ ਮਿਲ ਕੇ ਬੈਨਰ। ਔਰ ਬਾਣੀ ਜੀ ਦਾ ਕੰਮ ਬਹੁਤ ਵਧੀਆ ਜੀ, ਬਾਣੀ ਜੀ ਨੂੰ ਪਹਿਲਾਂ ਤੁਸੀਂ ਬੜਾ ਪਿਆਰ ਦਿੱਤਾ, ਸੋ ਬਾਣੀ ਜੀ ਕਰ ਦਿਓ ਰਿਕੁਐਸਟ ਇੱਕ ਵਾਰ ਲੋਕਾਂ ਨੂੰ ਸਾਰਿਆਂ ਨੂੰ।
ਬਸ ਸਾਰੇ ਜਣੇ ਤੇਰਾਂ ਜੂਨ ਨੂੰ ਅ, ਦੇਖਣ ਜਾਇਓ ਡਾਕੂਆਂ ਦਾ ਮੁੰਡਾ ਤਿੰਨ। ਮੈਂ ਪਹਿਲਾਂ ਵੀ ਕਿਹਾ, ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਸਾਡੀ ਫਿਲਮ ਪਸੰਦ ਆਊਗੀ ਔਰ ਮੇਰੀ ਔਰ ਦੇਵ ਸਰ ਦੀ ਕੈਮਿਸਟਰੀ ਤੁਹਾਨੂੰ ਬਹੁਤ ਵਧੀਆ ਲੱਗੂਗੀ। ਤੁਹਾਨੂੰ ਹਮੇਸ਼ਾ ਦੇਵ ਸਰ ਅ, ਤੋਂ ਇਹ ਕੰਪਲੇਂਟ ਰਹੀ ਹੈ ਕਿ ਲਵ ਸਟੋਰੀਜ਼ ਦੇ ਵਿੱਚ ਨਹੀਂ ਆਉਂਦੇ। ਸੋ ਇਹ ਇੱਕ ਲਵ ਸਟੋਰੀ ਆ, ਇਹ ਇੱਕ ਪਰਿਵਾਰ ਦੀ ਫਿਲਮ ਆ, ਰਿਸ਼ਤਿਆਂ ਦੀ ਗੱਲ ਕਰਦੀ ਆ ਔਰ ਤੁਸੀਂ ਸਾਰੇ ਆਪਦੇ ਪਰਿਵਾਰ ਦੇ ਨਾਲ ਦੇਖਣ ਜਾਇਓ ਫਿਲਮ।
J C News ਤੋਂ ਸਾਰਿਆਂ ਨੂੰ ਅਪੀਲ ਹੈ ਕਿ ਇਸ ਫਿਲਮ ਨੂੰ ਜ਼ਰੂਰ ਦੇਖਿਓ, ਪਰਿਵਾਰ ਨਾਲ ਦੇਖਿਓ ਤੇ ਪੂਰਾ ਪਿਆਰ ਦਿਓ।
ਹਾਂਜੀ,
Thank you ਜੀ,
Thank you ਜੀ, thank you ਜੀ,
thank you.
thank you very much, thank you, thank you.
thank you.
ਸਾਡੇ ਵਿੱਚ ਮੌਜੂਦ ਨੇ ਹਰਬਾਗ ਸਿੰਘ ਜੀ। ਹਾਂਜੀ ਹਰਬਾਗ ਸਿੰਘ ਜੀ, ਡਾਕੂਆਂ ਦਾ ਮੁੰਡਾ ਤਿੰਨ ਆ ਰਹੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਸਰ। ਕਿਉਂਕਿ ਇਹਨਾਂ ਦੀਆਂ ਪਹਿਲੀਆਂ ਦੋ ਫਿਲਮਾਂ ਵਧੀਆ ਸੁਪਰ ਹਿੱਟ ਰਹੀਆਂ ਨੇ ਤੇ ਦੂਜਾ ਸਾਡੇ ਖੰਨੇ ਦੇ ਵਿੱਚ ਗਾਂਧੀ ਵੀਰ ਦੀ ਫਿਲਮ ਕੀਤੀ ਸੀ, ਜਿਹਦੇ ਕਰਕੇ ਸਾਨੂੰ ਇਹਨਾਂ ਨਾਲ ਅਟੈਚਮੈਂਟ ਵੀ ਆ, ਗਾਂਧੀ ਵੀਰ ਦੀ ਫਿਲਮ ਕਰਕੇ।
ਠੀਕ ਹੈ, Thank you.
ਹਾਂਜੀ।
ਹਾਂਜੀ ਕਮਲ ਜੀ, ਡਾਕੂਆਂ ਦਾ ਮੁੰਡਾ ਤਿੰਨ ਆ ਰਹੀ ਹੈ ਫਿਲਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਤਾਂ ਜੀ ਇਹੀ ਕਹਿੰਦੇ ਹਾਂ, ਕਿਉਂਕਿ ਪਹਿਲਾਂ ਵੀ ਇਹਨਾਂ ਦੇਵ ਖਰੌੜ ਦੀਆਂ ਮੰਨ ਲਓ ਫਿਲਮਾਂ ਬਹੁਤ ਆਈਆਂ ਨੇ, ਕਿਉਂਕਿ ਉਹ ਵੀ ਸਾਨੂੰ ਪਤਾ ਲੱਗਿਆ ਨਾ, ਤੇ ਉਹ ਬਹੁਤ ਵਧੀਆ ਸੀਗੀਆਂ, ਤੇ ਇਹ ਵੀ ਵਧੀਆ ਹੀ ਹੋਊਗੀ, ਬਾਕੀ ਦੇਖਾਂਗੇ ਜ਼ਰੂਰ।
ਠੀਕ ਹੈ।
ਹਾਂਜੀ।
ਹਾਂਜੀ ਗੁਰਿੰਦਰ ਜੀ, ਡਾਕੂਆਂ ਦਾ ਮੁੰਡਾ ਤਿੰਨ ਆ ਰਹੀ ਹੈ ਫਿਲਮ।
ਹਾਂਜੀ ਸਰ।
ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਇਸ?
ਦੇਵ ਖਰੋੜ ਦੇ ਫੈਨ ਆ ਜੀ ਅਸੀਂ। ਪਹਿਲਾਂ ਡਾਕੂਆਂ ਦਾ ਮੁੰਡਾ ਇੱਕ, ਦੋ ਤੇ ਹੁਣ ਤਿੰਨ ਆ ਆ ਰਹੀ ਹੈ ਜੀ। ਬੇਸਬਰੀ ਨਾਲ ਉਡੀਕ ਕਰ ਰਹੇ ਹਾਂ ਜੀ ਅਸੀਂ ਤੇ ਤੇਰਾਂ ਤਰੀਕ ਨੂੰ ਰਿਲੀਜ਼ ਹੋਊਗੀ, ਦੇਖ ਕੇ ਆਵਾਂਗੇ ਜੀ ਜ਼ਰੂਰ। ਔਰ ਉਮੀਦ ਹੈ ਵੀ ਜਿੱਕਣ ਬਾਕੀ ਵਧੀਆ ਫਿਲਮਾਂ ਸੀਗੀਆਂ, ਇਹ ਵੀ ਫਿਲਮ ਵਧੀਆ ਹੋਊਗੀ ਉਹਨਾਂ ਦੀ।
ਠੀਕ ਹੈ, thank you.